ਇੱਕ ਨੰਬਰ ਗਿੜਨਾ ਚਾਹੁੰਦੇ ਹਾਂ ਤੇ ਇਸ ਇਲਾਕੇ ਆ ਦੇਸ਼ਲਾਕਾ ਕਿਉਂ ਕਿ ਆਂਦੀ ਹੁੰਦਾ ਜਿਸ ਨੇ ਨਾਮ ਆ ਤੁਹਾਨੂੰ ਪਾਣਾ ਫਿਰ ਯਾਰ ਭੈਣ ਡਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਤੁਹਾਡੇ ਟਟਕੇ ਡੰਗਾ ਟੁੱਟਣੇ ਵਾਲਾ ਆ ਜਾ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆ ਤੂੰ ਕੀ ਗੰਡਿਆ ਓਏ ਹੈ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਰੱਬਾ ਮੇਰੇ ਆ ਬਾਲੇ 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 ਵਾਹਿਗੁਰੂ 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 ਉਹ ਬਾਬਾ ਖਵਾ ਜਾ ਵੀਰੇ ਪਾ ਭਲਾ ਕਰ ਹੁਣ ਥੋੜਾ ਜਾ ਬੋਈ 88 ਤੋਂ 1988 ਤੋਂ ਰਹਿ ਗਿਆ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਹੈ ਮੇਰੇ ਫੋਨ 'ਚ ਪਾਹ ਵੀ ਹੋਏ ਬਣਾਉਣ ਦੇ ਇੱਥੇ ਬਣਾਉਣ ਦੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਵਗੀ ਮੌਲਾ ਹੈ ਨਖੇ ਵਾਲੀ ਕੰਧ ਤੇ ਪਣੀ ਜੜ ਗਿਆ ਨਖੇ ਵਾਲੀ ਤੇ ਓ ਮੈਗਾ ਬਾਲ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਪਛਾ ਗਿਆ ਪੱਥਾ ਟੇਕ ਬਾਬੇ ਦੇ ਸਿਆ ਪ੍ਰਸ਼ਾਦ ਬਣੇਗਾ ਪ੍ਰਸ਼ਾਦ ਲਿਆ ਮੱਥਾ ਟੇਕੀਏ ਲੈ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪੈਰਾਂ ਦੇ ਕੋਵੇ ਤਵਾ ਟੁੱਟ ਜਣੀ ਓਏ